ਸੁਖਵਿੰਦਰ ਬਾਈ ਮੇਰੇ ਬ੍ਰਦਰ ਨੇ, ਭਰਾ ਮੇਰਾ ਵੱਡਾ, ਜਿਵੇਂ ਕਹੂਗਾ, ਜਿੱਥੇ ਕਹੂਗਾ, ਇਹਦੇ ਨਾਲ ਉਸੇ ਤਰੀਕੇ ਖੜੇ ਆ। ਹਰ ਇੱਕ ਬੰਦੇ ਨੂੰ ਇਹੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਬਕਵਾਸ ਨਾ ਕਰੋ, ਇਹ ਚੀਜ਼ਾਂ ਨਾ ਕਰੋ ਯਾਰ। ਸੁਖਵਿੰਦਰ ਬਾਈ ਮੇਰੇ ਬ੍ਰਦਰ ਨੇ, ਭਰਾ ਮੇਰਾ ਵੱਡਾ, ਜਿਵੇਂ ਕਹੂਗਾ, ਜਿੱਥੇ ਕਹੂਗਾ, ਇਹਦੇ ਨਾਲ ਉਸੇ ਤਰੀਕੇ ਖੜੇ ਆ, ਚਾਹੇ ਕੁਛ ਹੋ ਜਵੇ, ਨਾ ਇਹਨਾਂ ਤੋਂ ਪਿੱਛੇ ਹਟ ਸਕਦੇ ਆ। ਤੇ ਕਿਸੇ ਨੂੰ ਵੀ, ਮੈਂ ਇਕੱਲੀ ਇਹਦੀ ਨਹੀਂ ਗੱਲ ਕਰਦਾ, ਮੈਂ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਜਿੰਨੇ ਵੀ ਵੀਡੀਓ ਇਨਫਲੂਐਂਸਰ ਨੇ ਜਾਂ ਕੋਈ ਵੀ ਬੰਦਾ ਯਾਰ, ਕਿਸੇ ਨੂੰ ਮੰਦਭਾਗਾ ਬੋਲਣਾ, ਕਿਸੇ ਦੀ ਖਾਸ ਤੌਰ ਤੇ ਧੀ ਭੈਣ ਨੂੰ ਬੋਲਣਾ ਬਹੁਤ ਜ਼ਿਆਦਾ ਮੰਦਭਾਗਾ ਹੈ। ਇਹਦੀ ਸਖਤ ਨਿਖੇਧੀ ਹੈ, ਚਾਹੇ ਕੋਈ ਹੋਵੇ। ਜਿੰਨਾ ਚਿਰ ਤੁਹਾਡੇ ਬੋਲਾਂ ਤੇ ਤੁਹਾਡਾ ਕੰਟਰੋਲ ਨਹੀਂ ਹੈ, ਤੁਸੀਂ ਵਧੀਆ ਸਮਾਜ ਨਹੀਂ ਸਿਰਜ ਸਕਦੇ। ਅਸੀਂ ਵਧੀਆ ਸਮਾਜ ਸਿਰਜਣ ਦੀ ਕਾਮਨਾ ਕਰਦੇ ਹਾਂ ਅਤੇ ਹਰ ਇੱਕ ਬੰਦੇ ਨੂੰ ਇਹੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਬਕਵਾਸ ਨਾ ਕਰੋ, ਇਹ ਚੀਜ਼ਾਂ ਨਾ ਕਰੋ ਯਾਰ। ਕਿਉਂ ਕਿਸੇ ਨੂੰ ਆਪਾਂ ਇਹ ਚੀਜ਼ਾਂ ਕਰਨੀਆਂ? ਜੋ ਵੀ ਹੈ ਵੀ ਲਫ਼ਜ਼ਾਂ ਤੇ ਕੰਟਰੋਲ ਹੋਵੇ। ਸੁਖਵਿੰਦਰ ਬਾਈ ਮੇਰੇ ਬ੍ਰਦਰ ਨੇ, ਭਰਾ ਮੇਰਾ ਵੱਡਾ, ਜਿਵੇਂ ਕਹੂਗਾ, ਜਿੱਥੇ ਕਹੂਗਾ, ਇਹਦੇ ਨਾਲ ਉਸੇ ਤਰੀਕੇ ਖੜੇ ਆ। ਹਰ ਇੱਕ ਬੰਦੇ ਨੂੰ ਇਹੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਬਕਵਾਸ ਨਾ ਕਰੋ, ਇਹ ਚੀਜ਼ਾਂ ਨਾ ਕਰੋ ਯਾਰ। ਸੁਖਵਿੰਦਰ ਬਾਈ ਮੇਰੇ ਬ੍ਰਦਰ ਨੇ, ਭਰਾ ਮੇਰਾ ਵੱਡਾ, ਜਿਵੇਂ ਕਹੂਗਾ, ਜਿੱਥੇ ਕਹੂਗਾ, ਇਹਦੇ ਨਾਲ ਉਸੇ ਤਰੀਕੇ ਖੜੇ ਆ, ਚਾਹੇ ਕੁਛ ਹੋ ਜਵੇ, ਨਾ ਇਹਨਾਂ ਤੋਂ ਪਿੱਛੇ ਹਟ ਸਕਦੇ ਆ। ਤੇ ਕਿਸੇ ਨੂੰ ਵੀ, ਮੈਂ ਇਕੱਲੀ ਇਹਦੀ ਨਹੀਂ ਗੱਲ ਕਰਦਾ, ਮੈਂ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਜਿੰਨੇ ਵੀ ਵੀਡੀਓ ਇਨਫਲੂਐਂਸਰ ਨੇ ਜਾਂ ਕੋਈ ਵੀ ਬੰਦਾ ਯਾਰ, ਕਿਸੇ ਨੂੰ ਮੰਦਭਾਗਾ ਬੋਲਣਾ, ਕਿਸੇ ਦੀ ਖਾਸ ਤੌਰ ਤੇ ਧੀ ਭੈਣ ਨੂੰ ਬੋਲਣਾ ਬਹੁਤ ਜ਼ਿਆਦਾ ਮੰਦਭਾਗਾ ਹੈ। ਇਹਦੀ ਸਖਤ ਨਿਖੇਧੀ ਹੈ, ਚਾਹੇ ਕੋਈ ਹੋਵੇ। ਜਿੰਨਾ ਚਿਰ ਤੁਹਾਡੇ ਬੋਲਾਂ ਤੇ ਤੁਹਾਡਾ ਕੰਟਰੋਲ ਨਹੀਂ ਹੈ, ਤੁਸੀਂ ਵਧੀਆ ਸਮਾਜ ਨਹੀਂ ਸਿਰਜ ਸਕਦੇ। ਅਸੀਂ ਵਧੀਆ ਸਮਾਜ ਸਿਰਜਣ ਦੀ ਕਾਮਨਾ ਕਰਦੇ ਹਾਂ ਅਤੇ ਹਰ ਇੱਕ ਬੰਦੇ ਨੂੰ ਇਹੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਬਕਵਾਸ ਨਾ ਕਰੋ, ਇਹ ਚੀਜ਼ਾਂ ਨਾ ਕਰੋ ਯਾਰ। ਕਿਉਂ ਕਿਸੇ ਨੂੰ ਆਪਾਂ ਇਹ ਚੀਜ਼ਾਂ ਕਰਨੀਆਂ? ਜੋ ਵੀ ਹੈ ਵੀ ਲਫ਼ਜ਼ਾਂ ਤੇ ਕੰਟਰੋਲ ਹੋਵੇ। ਸੁਖਵਿੰਦਰ ਬਾਈ ਮੇਰੇ ਬ੍ਰਦਰ ਨੇ, ਭਰਾ ਮੇਰਾ ਵੱਡਾ, ਜਿਵੇਂ ਕਹੂਗਾ, ਜਿੱਥੇ ਕਹੂਗਾ, ਇਹਦੇ ਨਾਲ ਉਸੇ ਤਰੀਕੇ ਖੜੇ ਆ। ਹਰ ਇੱਕ ਬੰਦੇ ਨੂੰ ਇਹੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਬਕਵਾਸ ਨਾ ਕਰੋ, ਇਹ ਚੀਜ਼ਾਂ ਨਾ ਕਰੋ ਯਾਰ। ਸੁਖਵਿੰਦਰ ਬਾਈ ਮੇਰੇ ਬ੍ਰਦਰ ਨੇ, ਭਰਾ ਮੇਰਾ ਵੱਡਾ, ਜਿਵੇਂ ਕਹੂਗਾ, ਜਿੱਥੇ ਕਹੂਗਾ, ਇਹਦੇ ਨਾਲ ਉਸੇ ਤਰੀਕੇ ਖੜੇ ਆ, ਚਾਹੇ ਕੁਛ ਹੋ ਜਵੇ, ਨਾ ਇਹਨਾਂ ਤੋਂ ਪਿੱਛੇ ਹਟ ਸਕਦੇ ਆ। ਤੇ ਕਿਸੇ ਨੂੰ ਵੀ, ਮੈਂ ਇਕੱਲੀ ਇਹਦੀ ਨਹੀਂ ਗੱਲ ਕਰਦਾ, ਮੈਂ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਜਿੰਨੇ ਵੀ ਵੀਡੀਓ ਇਨਫਲੂਐਂਸਰ ਨੇ ਜਾਂ ਕੋਈ ਵੀ ਬੰਦਾ ਯਾਰ, ਕਿਸੇ ਨੂੰ ਮੰਦਭਾਗਾ ਬੋਲਣਾ, ਕਿਸੇ ਦੀ ਖਾਸ ਤੌਰ ਤੇ ਧੀ ਭੈਣ ਨੂੰ ਬੋਲਣਾ ਬਹੁਤ ਜ਼ਿਆਦਾ ਮੰਦਭਾਗਾ ਹੈ। ਇਹਦੀ ਸਖਤ ਨਿਖੇਧੀ ਹੈ, ਚਾਹੇ ਕੋਈ ਹੋਵੇ। ਜਿੰਨਾ ਚਿਰ ਤੁਹਾਡੇ ਬੋਲਾਂ ਤੇ ਤੁਹਾਡਾ ਕੰਟਰੋਲ ਨਹੀਂ ਹੈ, ਤੁਸੀਂ ਵਧੀਆ ਸਮਾਜ ਨਹੀਂ ਸਿਰਜ ਸਕਦੇ। ਅਸੀਂ ਵਧੀਆ ਸਮਾਜ ਸਿਰਜਣ ਦੀ ਕਾਮਨਾ ਕਰਦੇ ਹਾਂ ਅਤੇ ਹਰ ਇੱਕ ਬੰਦੇ ਨੂੰ ਇਹੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਬਕਵਾਸ ਨਾ ਕਰੋ, ਇਹ ਚੀਜ਼ਾਂ ਨਾ ਕਰੋ ਯਾਰ। ਕਿਉਂ ਕਿਸੇ ਨੂੰ ਆਪਾਂ ਇਹ ਚੀਜ਼ਾਂ ਕਰਨੀਆਂ? ਜੋ ਵੀ ਹੈ ਵੀ ਲਫ਼ਜ਼ਾਂ ਤੇ ਕੰਟਰੋਲ ਹੋਵੇ। ਸੁਖਵਿੰਦਰ ਬਾਈ ਮੇਰੇ ਬ੍ਰਦਰ ਨੇ, ਭਰਾ ਮੇਰਾ ਵੱਡਾ, ਜਿਵੇਂ ਕਹੂਗਾ, ਜਿੱਥੇ ਕਹੂਗਾ, ਇਹਦੇ ਨਾਲ ਉਸੇ ਤਰੀਕੇ ਖੜੇ ਆ।
ਹਰ ਇੱਕ ਬੰਦੇ ਨੂੰ ਇਹੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਬਕਵਾਸ ਨਾ ਕਰੋ, ਇਹ ਚੀਜ਼ਾਂ ਨਾ ਕਰੋ ਯਾਰ। ਸੁਖਵਿੰਦਰ ਬਾਈ ਮੇਰੇ ਬ੍ਰਦਰ ਨੇ, ਭਰਾ ਮੇਰਾ ਵੱਡਾ, ਜਿਵੇਂ ਕਹੂਗਾ ਜਿੱਥੇ ਕਹੂਗਾ, ਇਹਦੇ ਨਾਲ ਉਸੇ ਤਰੀਕੇ ਖੜੇ ਆ, ਚਾਹੇ ਕੁਛ ਹੋ ਜਵੇ, ਨਾ ਇਹਨਾਂ ਤੋਂ ਪਿੱਛੇ ਹਟ ਸਕਦੇ ਆ। ਤੇ ਕਿਸੇ ਨੂੰ ਵੀ, ਮੈਂ ਇਕੱਲੀ ਇਹਦੀ ਨਹੀਂ ਗੱਲ ਕਰਦਾ, ਮੈਂ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਜਿੰਨੇ ਵੀ ਵੀਡੀਓ ਇਨਫਲੂਐਂਸਰ ਨੇ ਜਾਂ ਕੋਈ ਵੀ ਬੰਦਾ ਯਾਰ, ਕਿਸੇ ਨੂੰ ਮੰਦਭਾਗਾ ਬੋਲਣਾ, ਕਿਸੇ ਦੀ ਖਾਸ ਤੌਰ ਤੇ ਧੀ ਭੈਣ ਨੂੰ ਬੋਲਣਾ ਬਹੁਤ ਜ਼ਿਆਦਾ ਮੰਦਭਾਗਾ ਹੈ। ਇਹਦੀ ਸਖਤ ਨਿਖੇਧੀ ਹੈ, ਚਾਹੇ ਕੋਈ ਹੋਵੇ। ਜਿੰਨਾ ਚਿਰ ਤੁਹਾਡੇ ਬੋਲਾਂ ਤੇ ਤੁਹਾਡਾ ਕੰਟਰੋਲ ਨਹੀਂ ਹੈ, ਤੁਸੀਂ ਵਧੀਆ ਸਮਾਜ ਨਹੀਂ ਸਿਰਜ ਸਕਦੇ। ਅਸੀਂ ਵਧੀਆ ਸਮਾਜ ਸਿਰਜਣ ਦੀ ਕਾਮਨਾ ਕਰਦੇ ਹਾਂ ਅਤੇ ਹਰ ਇੱਕ ਬੰਦੇ ਨੂੰ ਇਹੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਬਕਵਾਸ ਨਾ ਕਰੋ, ਇਹ ਚੀਜ਼ਾਂ ਨਾ ਕਰੋ ਯਾਰ। ਕਿਉਂ ਕਿਸੇ ਨੂੰ ਆਪਾਂ ਇਹ ਚੀਜ਼ਾਂ ਕਰਨੀਆਂ? ਜੋ ਵੀ ਹੈ ਵੀ ਲਫ਼ਜ਼ਾਂ ਤੇ ਕੰਟਰੋਲ ਹੋਵੇ। ਕੁਮਾਰ।